ਜੈ ਮਸੀਹ ਕੀ ਕਹਿੰਦੇ ਅਸੀਂ ਤੁਹਾਨੂੰ, ਬਲੈਸ ਕਰਦੇ ਹਾਂ। ਤੇ ਮੈਂ ਕਹਿੰਦੀ ਕਿ ਹੁਣ ਪਾਸਟਰ ਜੀ ਫੋਨ ਲੈ ਹੀ ਲੈਣ ਤੇ ਤੁਹਾਡੇ ਲਈ ਪ੍ਰਾਰਥਨਾ ਕਰਨ। ਸ਼ਬਨਮ BR ਜੀ, ਤੁਹਾਨੂੰ ਵੀ ਬਹੁਤ ਸਾਰੀਆਂ ਬਲੈਸਿੰਗਸ ਔਰ ਪਰਮੇਸ਼ਵਰ ਦਾ ਪ੍ਰੇਮ ਤੁਹਾਡੇ ਘਰ ਦੇ ਉੱਤੇ ਕਬਜ਼ਾ ਕਰੇ, ਤੁਹਾਡੇ ਦਿਲਾਂ ਦੇ ਉੱਤੇ ਕਬਜ਼ਾ ਕਰੇ। ਜੈ ਮਸੀਹ ਦੀ।
Thank you, praise the Lord. ਸਾਰੇ ਪਰਿਵਾਰਾਂ ਦਾ ਅਸੀਂ ਬਹੁਤ ਕੋਸ਼ਿਸ਼ ਕਰਦੇ ਹੁੰਦੇ ਹਾਂ ਤੁਹਾਨੂੰ ਘਰ ਵਰਗਾ ਮਾਹੌਲ ਦਈਏ ਹਰ ਜਗ੍ਹਾ ਦੇ ਉੱਤੇ, ਪਰ ਫਿਰ ਵੀ ਕਈ ਵਾਰੀ ਮਜਬੂਰੀਆਂ ਹੋ ਜਾਂਦੀਆਂ ਜਾਂ ਕਈ ਵਾਰੀ ਟਾਈਮ ਘੱਟ ਹੁੰਦਾ। ਅੱਜ ਵੀ ਅਸੀਂ ਕਾਰ ਵਿੱਚ ਸੈਟਅਪ ਲਾਇਆ ਆ। ਸੋ ਜਿੰਨੇ ਵੀ ਪਾਕਿਸਤਾਨ ਤੋਂ ਵੀਵਰਸ ਦੇਖਦੇ ਆ, ਸਾਰੇ ਪਾਕਿਸਤਾਨ ਵੀਵਰਸ ਨੂੰ ਖੋਜੇਵਾਲ ਚਰਚ ਵੱਲੋਂ ਬਹੁਤ ਬਹੁਤ ਪਿਆਰ। ਰਾਜਸਥਾਨ, ਹਿਮਾਚਲ, ਜੰਮੂ ਕਸ਼ਮੀਰ, ਦਿੱਲੀ, ਚੰਡੀਗੜ੍ਹ ਔਰ ਜਿੱਥੇ ਜਿੱਥੇ ਵੀ ਸਾਡੇ ਨਾਲ ਤੁਸੀਂ ਜੁੜੇ ਆ, ਔਰ ਖਾਸ ਕਰਕੇ ਫੋਰਨ ਤੋਂ ਬਹੁਤ ਸਾਰੇ ਪਰਿਵਾਰ ਸੋਚਦੇ ਹੋਣਗੇ ਸਾਡੇ ਬਾਰੇ ਜ਼ਿਕਰ ਨਹੀਂ ਕਰ ਰਹੇ। ਔਰ ਜਿੰਨੇ ਵੀ ਫੋਰਨ ਦੇ ਵਿੱਚ ਆ ਭੈਣਾਂ ਭਰਾ, ਤੁਹਾਡਾ ਪਿਆਰ ਸਾਡੇ ਨਾਲ ਆ ਤੇ ਅਸੀਂ ਬਰਕਤ ਮੰਗਦੇ ਆ ਤੁਹਾਡੇ ਲਈ, ਤੁਸੀਂ ਜਿੱਥੇ ਵੀ ਆ। ਆਜੋ ਹੁਣ ਆਪਾਂ ਕੁਝ ਮਿੰਟਾਂ ਦੇ ਲਈ ਪ੍ਰਾਰਥਨਾ ਕਰਦੇ ਹਾਂ। Thank you Jesus, thank you Jesus, thank you Jesus. We glory, we glory, we glory, we glory, we glory, we glory. ਰਾਗਾ ਨੰਦੋਲੋ ਰੇਗੇ ਨੰਦੀਲੀ ਰੇਬੇ ਮੰਦਾਲਾ ਰਾਬਾ ਮਾਸਾ ਸ਼ਮੰਦਾਲਾ ਰੇਗੇ ਨੰਦਾਲਾ ਰਾ। ਪ੍ਰਭੂ, ਜਿੰਨੇ ਵੀ ਭੈਣਾਂ ਭਰਾ ਅੱਜ ਇਸ ਆਨਲਾਈਨ ਮਾਧਿਅਮ ਦੇ ਰਾਹੀਂ ਸਾਡੇ ਨਾਲ ਜੁੜੇ ਆ ਪਿਤਾ, ਅਸੀਂ ਪ੍ਰਾਰਥਨਾ ਕਰਦੇ ਹਾਂ ਹਰ ਪ੍ਰਕਾਰ ਦੀ ਸਿਕਨਸ, ਸਭ ਤੋਂ ਪਹਿਲਾਂ ਹਰ ਪ੍ਰਕਾਰ ਦੀ ਸਿਕਨਸ ਦੇ ਲਈ ਪ੍ਰਾਰਥਨਾ ਕਰਦੇ ਹਾਂ ਪ੍ਰਭੂ। ਰਾਜਸਥਾਨ, ਪਾਕਿਸਤਾਨ, ਹਿੰਦੁਸਤਾਨ, ਜਿੱਥੇ ਵੀ ਨੇ ਪ੍ਰਭੂ, ਤੁਸੀਂ ਹਰ ਜਗ੍ਹਾ ਤੇ ਵਸਦੇ ਆ, ਤੁਹਾਡਾ ਹਰ ਜਗ੍ਹਾ ਦੇ ਉੱਤੇ ਵਾਸ ਹੈ ਪ੍ਰਭੂ। ਅਸੀਂ ਪ੍ਰਾਰਥਨਾ ਕਰਦੇ ਹਾਂ ਹਰ ਬਦਰੂਹਾਂ ਦੇ ਜਕੜਿਆਂ ਨੂੰ ਯਿਸੂ ਮਸੀਹ ਦੇ ਨਾਮ ਵਿੱਚ ਇਸ ਵੇਲੇ ਪ੍ਰਾਰਥਨਾ ਦੇ ਦੁਆਰਾ ਆਜ਼ਾਦੀ ਦਾ ਐਲਾਨ ਕਰ ਦਿੰਦੇ ਆ ਪਿਤਾ ਪਰਮੇਸ਼ਵਰ। ਜਿੰਨੇ ਵੀ ਜਕੜੇ ਹੋਏ ਨੇ ਆਜ਼ਾਦ ਕੀਤੇ ਜਾਣ, ਤੁਹਾਡਾ ਲਹੂ ਲਗਾਉਣੇ ਪਿਤਾ ਪਰਮੇਸ਼ਵਰ। ਜਿਨ੍ਹਾਂ ਨੂੰ ਵੈਰੀ ਨੇ ਘਰਾਂ ਦੇ ਵਿੱਚ ਬੰਦ ਕੀਤਾ, ਅਸੀਂ ਪ੍ਰਾਰਥਨਾ ਕਰਦੇ ਹਾਂ ਯਿਸੂ ਮਸੀਹ ਦੇ ਨਾਂ 'ਚ ਉਹ ਸੰਗਲ ਟੁੱਟ ਜਾਣ, ਉਹ ਰੱਸੀਆਂ ਜਲ ਜਾਣ। ਪਿਤਾ ਜੀ, ਉਹ ਲੋਕ ਜਿਹੜੇ ਨਿਰਾਸ਼ਾ ਦੇ ਵਿੱਚ ਆ, ਅਸੀਂ ਪ੍ਰਾਰਥਨਾ ਕਰਦੇ ਹਾਂ ਪ੍ਰਭੂ ਆਸ਼ਾ ਦੇ ਵਿੱਚ ਆ ਜਾਣ। ਪਿਤਾ ਪਰਮੇਸ਼ਰ, ਜਿਹੜੇ ਚਿੰਤਾ ਦੇ ਵਿੱਚ ਆ, ਅਸੀਂ ਪ੍ਰਾਰਥਨਾ ਕਰਦੇ ਹਾਂ ਯਿਸੂ ਮਸੀਹ ਦੇ ਨਾਂ 'ਚ ਉਹ ਚਿੰਤਾ ਮੁਕਤ ਹੋ ਜਾਣ। ਪਿਤਾ, ਜਿਨ੍ਹਾਂ ਦੇ ਵਿਰੁੱਧ ਲੋਕ, ਜਿਨ੍ਹਾਂ ਲੋਕਾਂ ਦਾ ਪਿੱਛਾ ਕਰਦੇ ਆ ਪ੍ਰਭੂ, ਅਸੀਂ ਪ੍ਰਾਰਥਨਾ ਕਰਦੇ ਹਾਂ ਉਹ ਭੌਂਚਲ ਦੇ ਵਿੱਚ ਪੈ ਜਾਣ। ਅਸੀਂ ਉਹ ਅੱਗ ਜਿਹੜੀ ਸਵਰਗਾਂ ਦੇ ਵਿੱਚ ਆ, ਜਿਹੜੀ ਅਬਰਾਹਮ, ਇਸਾਕ ਅਤੇ ਯਾਕੂਬ ਨੂੰ ਉੱਤਰ ਦਿੰਦੀ ਰਹੀ ਆ, ਜਿਹੜੀ ਮੋਜ਼ਸ ਨੂੰ ਉੱਤਰ ਦਿੰਦੀ ਰਹੀ ਆ, ਜਿਹੜੀ ਸ਼ਦਰਕ ਮੇਸ਼ਕ ਨੂੰ ਉੱਤਰ ਦਿੰਦੀ ਰਹੀ ਆ, ਅੱਜ ਅਸੀਂ ਉਸ ਨੂੰ ਕਹਿੰਦੇ ਆ ਕਿ ਆਪਣੇ ਲੋਕਾਂ ਨੂੰ ਇਸ ਧਰਤੀ ਉੱਤੇ ਉੱਤਰ ਦਿਓ। ਪਿਤਾ ਜੀ, ਅਸੀਂ ਪ੍ਰਾਰਥਨਾ ਕਰਦੇ ਹਾਂ ਤੁਹਾਡੇ ਸਾਮਰਥੀ ਨਾਂ ਦੇ ਵਿੱਚ ਹਰ ਅੰਧਕਾਰ ਦੀਆਂ ਸ਼ਕਤੀਆਂ ਟੁੱਟ ਜਾਣ। ਜਿਹੜੇ ਵਿਸ਼ਵਾਸ ਕਰਦੇ ਆ ਟੁੱਟ ਜਾਣ, ਟੁੱਟ ਜਾਣ। ਰਾਈਟ now, right now, ਇਸੀ ਸਮੇਂ, ਇਸੀ ਸਮੇਂ ਤੁਹਾਡਾ ਆਤਮਾ ਛੂਹ ਰਿਹਾ ਹੈ, ਤੁਹਾਡਾ ਆਤਮਾ ਛੂਹ ਰਿਹਾ ਹੈ, ਛੂਹ ਰਿਹਾ ਹੈ ਤੁਹਾਡਾ ਆਤਮਾ, ਛੂਹ ਰਿਹਾ ਤੁਹਾਡਾ ਆਤਮਾ। ਹਰ ਬੰਧਨ ਟੁੱਟ ਰਹੇ ਹਨ, ਟੁੱਟ ਰਹੇ ਹਨ। ਆਜ਼ਾਦੀ ਤੁਹਾਡੀ ਹੈ, ਆਜ਼ਾਦੀ ਤੁਹਾਡੀ ਹੈ, ਛੁਟਕਾਰਾ ਤੁਹਾਡਾ ਹੈ।
ਪ੍ਰਭੂ ਯਿਸੂ ਮਸੀਹ ਨੇ ਤੁਹਾਡੇ ਲਈ ਜਾਨ ਦਿੱਤੀ ਹੈ। ਪ੍ਰਭੂ ਯਿਸੂ ਮਸੀਹ ਤੁਹਾਡੇ ਲਈ ਮਰੇ, ਮੁਰਦਿਆਂ ਚੋਂ ਜ਼ਿੰਦਾ ਹੋ ਗਏ, ਜ਼ਿੰਦਾ ਹੋ ਗਏ। ਅੱਜ ਵੀ ਜ਼ਿੰਦਾ ਨੇ, ਅੱਜ ਵੀ ਤੁਹਾਡੀ ਪ੍ਰਾਰਥਨਾ ਨੂੰ ਸੁਣਦੇ ਨੇ। ਐਸੇ ਵੇਲੇ, ਐਸੇ ਵੇਲੇ ਪ੍ਰਭੂ ਯਿਸੂ ਮਸੀਹ ਦੇ ਨਾਂ 'ਚ ਤੁਹਾਡੇ ਸਾਰੇ ਬੰਧਨ ਟੁੱਟ ਜਾਣ, ਟੁੱਟ ਜਾਣ। ਰਾਈਟ now, right now. ਪ੍ਰਭੂ ਦਾ ਅਭਿਸ਼ੇਕ ਤੁਹਾਨੂੰ ਛੂਹ ਰਿਹਾ ਹੈ। ਵਿਸ਼ਵਾਸ ਕਰੋ, ਬੋਲਣਾ ਸ਼ੁਰੂ ਕਰੋ, ਪਲੀਜ਼ ਬੋਲਣਾ ਸ਼ੁਰੂ ਕਰੋ। ਪ੍ਰਭੂ ਯਿਸੂ ਮਸੀਹ ਦੇ ਨਾਂ 'ਚ ਬੰਧਨ ਟੁੱਟ ਰਹੇ ਨੇ। ਪ੍ਰਭੂ ਯਿਸੂ ਮਸੀਹ ਦੇ ਨਾਂ 'ਚ ਅਸੀਂ ਚੰਗੇ ਹੋ ਰਹੇ ਹਾਂ। ਪ੍ਰਭੂ ਯਿਸੂ ਮਸੀਹ ਦੇ ਨਾਂ 'ਚ ਅਸੀਂ ਫਤਿਹ ਪਾਈ ਹੈ। ਪ੍ਰਭੂ ਯਿਸੂ ਮਸੀਹ ਦੇ ਨਾਂ 'ਚ ਸਾਡੇ ਘਰ ਵਿੱਚ ਬਰਕਤ ਹੈ, ਸਾਡੀ ਕਿਚਨ 'ਚ ਬਰਕਤ ਹੈ, ਸਾਡੀਆਂ ਜੇਬਾਂ 'ਚ ਬਰਕਤ ਹੈ। ਬੋਲਣਾ ਸ਼ੁਰੂ ਕਰੋ, ਬੋਲਣਾ ਸ਼ੁਰੂ ਕਰੋ ਪਲੀਜ਼। ਜਦ ਤੁਸੀਂ ਬੋਲੋਗੇ ਬਰਕਤ ਪਾਓਗੇ, ਜਦ ਤੁਸੀਂ ਬੋਲੋਗੇ ਬਰਕਤ ਪਾਓਗੇ। ਪਲੀਜ਼, ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ, ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ, ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ, ਉਹਦੀ ਸਾਮਰਥ ਦੇ ਦੁਆਰਾ, ਉਹਦੀ ਸਾਮਰਥ ਦੇ ਦੁਆਰਾ, ਉਹਦੀ ਸਾਮਰਥ ਦੇ ਦੁਆਰਾ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਐਸੇ ਵੇਲੇ, ਐਸੇ ਵੇਲੇ, ਰੇਗੇ ਨੰਦੋਲੋ ਰਾਬਾ ਮੰਦੋਲੋ ਰਾਬਾ ਮਾਸਾ ਸ਼ਮੰਦਾਲਾ ਰਾਬਾ ਮਾਸਾ। ਉਹਦਾ ਆਤਮਾ ਛੂਹ ਰਿਹਾ ਹੈ, ਛੂਹ ਰਿਹਾ ਹੈ, ਛੂਹ ਰਿਹਾ ਹੈ। ਸਾਰੀਆਂ ਭ੍ਰਿਸ਼ਟ ਆਤਮਾਵਾਂ ਨੂੰ ਹੁਕਮ ਦਿੰਦੇ, ਇਹਨਾਂ ਦੇ ਘਰਾਂ ਵਿੱਚੋਂ ਜਾਓ, ਚਲੇ ਜਾਓ। ਹਰ ਨਸ਼ੇ ਦੀਆਂ ਬਦਰੂਹਾਂ ਨੂੰ ਹੁਕਮ ਦਿੰਦੇ ਆ, ਇਹਨਾਂ ਦੀ ਜ਼ਿੰਦਗੀ ਚੋਂ ਬਾਹਰ ਚਲੇ ਜਾਓ, ਬਾਹਰ ਚਲੇ ਜਾਓ, ਯਿਸੂ ਮਸੀਹ ਦੇ ਨਾਮ ਦੇ ਵਿੱਚ, ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਤੁਹਾਡੇ ਹਾਲਾਤ ਬਦਲ ਰਹੇ ਨੇ, ਤੁਹਾਡਾ ਜੀਵਨ ਬਦਲ ਰਿਹਾ। ਤੁਸੀਂ ਉਹ ਲੋਕ ਹੈ ਜਿਨ੍ਹਾਂ ਦੀ ਚੋਣ ਕੀਤੀ ਗਈ ਹੈ। ਪ੍ਰਭੂ ਯਿਸੂ ਮਸੀਹ ਨੇ ਤੁਹਾਨੂੰ ਚੁਣ ਲਿਆ, ਤੁਹਾਨੂੰ ਵੱਖਰੇ ਕਰ ਲਿਆ। ਤੁਸੀਂ ਜਗਤ ਤੋਂ ਵੱਖਰੇ ਕੀਤੇ ਗਏ ਆ। ਜਗਤ ਦੇ ਆਨੰਦ ਦੇ ਲਈ ਪ੍ਰਾਰਥਨਾ ਨਾ ਕਰੋ, ਪਰਮੇਸ਼ਵਰ ਦੇ ਪ੍ਰੇਮ ਲਈ ਪ੍ਰਾਰਥਨਾ ਕਰੋ, ਜਿਹੜਾ ਤੁਹਾਡੇ ਵਿੱਚ ਆਪਣੇ ਪ੍ਰੇਮ ਨੂੰ ਪਾ ਸਕਦਾ ਹੈ। ਪ੍ਰਭੂ, ਅਸੀਂ ਪ੍ਰਾਰਥਨਾ ਕਰਦੇ ਹਾਂ ਜਿਹੜੇ ਲੋਕ ਇਸ ਵੇਲੇ ਮੰਜਿਆਂ ਤੇ ਪਏ ਹਨ, ਜਿਹੜੇ ਲੋਕ ਇਸ ਵੇਲੇ ਪ੍ਰਭੂ ਉਦਾਸੀ ਦੇ ਵਿੱਚ ਹਨ, ਪ੍ਰਾਰਥਨਾ ਕਰਦੇ ਹਾਂ ਸਾਰੇ ਬਿਮਾਰ ਮੰਜਿਆਂ ਤੋਂ ਬਾਹਰ ਆ ਜਾਣ, ਬਾਹਰ ਆ ਜਾਣ। ਉੱਠੋ, ਇਹਨਾਂ ਮੰਜਿਆਂ ਨੂੰ ਛੱਡ ਦਿਓ, ਛੱਡੋ ਇਹਨਾਂ ਵੀਲਚੇਅਰ ਨੂੰ। ਪ੍ਰਭੂ ਯਿਸੂ ਮਸੀਹ ਦੇ ਨਾਮ ਤੁਸੀਂ ਤੰਦਰੁਸਤ ਹੋ ਰਹੇ ਹੋ। ਤੁਹਾਨੂੰ ਪ੍ਰਭੂ ਦਾ ਆਤਮਾ ਛੂਹ ਰਿਹਾ ਹੈ, ਛੂਹ ਰਿਹਾ ਹੈ। ਪ੍ਰਭੂ ਧੰਨਵਾਦ। ਓਪਨ ਡੋਰ ਚਰਚ ਖੋਜੇਵਾਲ ਦੀ ਸਾਰੀ ਕਲੀਸਿਆ ਲਈ ਪ੍ਰਾਰਥਨਾ ਕਰਦੇ ਹਾਂ ਪ੍ਰਭੂ। ਓਪਨ ਡੋਰ ਚਰਚ ਖੋਜੇਵਾਲ ਦੇ ਉਹਨਾਂ ਲੋਕਾਂ ਦੇ ਲਈ ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚੋਂ ਪ੍ਰਭੂ ਤੁਹਾਡੀ ਹਜ਼ੂਰੀ ਵਿੱਚ ਆਪਣਾ ਧਨ ਭੇਜਦੇ ਨੇ, ਪ੍ਰਾਰਥਨਾ ਕਰਕੇ ਉਹਨਾਂ ਨੂੰ ਸੁਰੱਖਿਆ ਦੇ ਕਵਚ ਥੱਲੇ ਲੈ ਕੇ ਆਉਂਦੇ ਆ ਪ੍ਰਭੂ ਜੀ। ਤੁਸੀਂ ਉਹਨਾਂ ਦੇ ਧਨ ਉੱਤੇ ਬਰਕਤ ਦੇਈ ਜਾਂਦੇ ਆ, ਉਹਨਾਂ ਦੇ ਬੱਚਿਆਂ ਤੇ ਬਰਕਤ ਦੇਈ ਜਾਂਦੇ ਆ ਪ੍ਰਭੂ। ਪ੍ਰਾਰਥਨਾ ਕਰਦੇ ਹਾਂ ਪਿਤਾ ਪਰਮੇਸ਼ਵਰ, ਸਾਰੇ ਯੂਥ ਦੇ ਲਈ ਪ੍ਰਾਰਥਨਾ ਕਰਦੇ ਹਾਂ ਪ੍ਰਭੂ। ਪ੍ਰਭੂ ਜੀ, ਜਦੋਂ ਉਹਨਾਂ ਨੇ ਯੂਥ ਨੇ ਖੋਜੇਵਾਲ ਨੂੰ ਆਉਣਾ 10 ਤਰੀਕ ਦੇ, ਉਸ ਯੂਥ ਦੇ ਅੰਦਰ ਇੱਕ ਵੱਡਾ ਰਿਵਾਈਵਲ ਆਉਣਾ ਪ੍ਰਭੂ। ਉਸ ਯੂਥ ਨੇ ਜਿਹਨੇ ਖੋਜੇਵਾਲ ਦੀ ਧਰਤੀ ਤੇ ਪੈਰ ਰੱਖਣਾ, ਉਹਦੀ ਜ਼ਿੰਦਗੀ ਨੇ ਬਦਲ ਜਾਣਾ ਪਿਤਾ ਪਰਮੇਸ਼ਵਰ। ਬਿਮਾਰਾਂ ਨੇ ਆਉਣਾ ਪ੍ਰਭੂ, ਉਹਨਾਂ ਨੇ ਚੰਗੇ ਹੋ ਜਾਣਾ। ਬਹੁਤ ਸਾਰੇ ਲੋਕਾਂ ਦੀਆਂ ਆਟੋਮੈਟਿਕ ਟੈਸਟਮਨੀਆਂ ਖੜੀਆਂ ਹੋ ਜਾਣੀਆਂ, ਕਿਉਂਕਿ ਤੁਹਾਡਾ ਅਭਿਸ਼ੇਕ ਹੈ। ਪਿਛਲੇ 30 ਸਾਲਾਂ ਤੋਂ ਪ੍ਰਭੂ ਤੇਰੇ ਚਰਨਾਂ 'ਚ ਪ੍ਰਾਰਥਨਾਵਾਂ ਹੋ ਰਹੀਆਂ ਨੇ। ਇਹ ਜਗ੍ਹਾ ਪਵਿੱਤਰ ਹੈ ਪ੍ਰਭੂ, ਔਰ ਉਹ ਜਗ੍ਹਾ ਹੋਰ ਪਵਿੱਤਰ ਹੋ ਜਾਏਗੀ ਜਦੋਂ ਤੁਹਾਡੇ ਪ੍ਰਭੂ ਚੁਣੇ ਹੋਏ ਦਾਸ ਉਸ ਧਰਤੀ ਤੇ ਆਪਣੇ ਕਦਮ ਰੱਖਣਗੇ। ਅਸੀਂ ਸਾਰੀਆਂ ਚੀਜ਼ਾਂ ਦੇ ਲਈ, ਸਾਰੇ ਮੈਨੇਜਮੈਂਟ ਲਈ ਪ੍ਰਾਰਥਨਾ ਕਰਦੇ ਹਾਂ ਪਿਤਾ ਪਰਮੇਸ਼ਰ। ਅਸੀਂ ਆਪਣੇ ਸ਼ਹਿਰ ਦੇ ਪ੍ਰਸ਼ਾਸਨ ਦੇ ਲਈ ਵੀ ਪ੍ਰਾਰਥਨਾ ਕਰਦੇ ਹਾਂ ਪਿਤਾ ਪਰਮੇਸ਼ਰ। ਅਸੀਂ ਦੇਸ਼ ਦੇ ਮੁੱਖ ਮੰਤਰੀ ਸਾਹਿਬਾਨ ਦੇ ਲਈ ਪ੍ਰਾਰਥਨਾ ਕਰਦੇ ਹਾਂ, ਸਾਰੀ ਕੈਬਨਿਟ ਲਈ ਪ੍ਰਾਰਥਨਾ ਕਰਦੇ ਹਾਂ ਪ੍ਰਭੂ। ਤੁਸੀਂ ਉਹਨਾਂ ਨੂੰ ਆਪਣੇ ਕੰਮਾਂ ਦੇ ਲਈ ਯੂਜ਼ ਕਰੋ ਪ੍ਰਭੂ, ਉਹ ਤੁਹਾਡੀ ਪਰਜਾ ਦਾ ਨਿਆਂ ਕਰ ਸਕਣ ਪਿਤਾ ਪਰਮੇਸ਼ਵਰ ਜੀ। ਇਸ ਪੰਜਾਬ ਦੇ ਵਿੱਚ ਮੁੜ ਤੋਂ ਖੁਸ਼ਹਾਲੀ ਆ ਜਾਵੇ, ਖੁਸ਼ਹਾਲੀ ਆ ਜਾਵੇ ਪ੍ਰਭੂ। ਸਭ ਲੋਕ ਉਹ ਆਣ ਅੱਗੇ ਪਿਤਾ ਜਿਹੜੇ ਤੁਹਾਡੇ ਵੱਲੋਂ ਚੁਣੇ ਜਾਣ। ਤੁਹਾਡੀ ਕਿਰਪਾ ਸਭਨਾਂ ਉੱਤੇ ਹੋਵੇ ਪ੍ਰਭੂ। ਤੁਸੀਂ ਸੰਭਾਲੋ ਔਰ ਇੱਕ ਇੱਕ ਜੋ ਸੁਣ ਰਿਹਾ ਨੂੰ ਬਰਕਤ ਦਿਓ। ਅੱਜ ਦੀ ਰਾਤ ਇਹਨਾਂ ਨੂੰ ਮਿੱਠੀ ਨੀਂਦ ਆਵੇ ਪਿਤਾ ਪਰਮੇਸ਼ਵਰ। ਤੁਸੀਂ ਇਹਨਾਂ ਨੂੰ ਆਪਣੇ ਦਰਸ਼ਨ ਦਿਓ ਪਿਤਾ ਪਰਮੇਸ਼ਵਰ, ਆਪਣੇ ਅਭਿਸ਼ੇਕ ਦੇ ਨਾਲ ਭਰ ਦਿਓ ਪ੍ਰਭੂ ਜੀ। ਤੁਹਾਡਾ ਰੂਹ ਇਹਨਾਂ ਦੀਆਂ ਜ਼ਿੰਦਗੀਆਂ ਦੇ ਉੱਤੇ ਰਾਜ ਕਰੇ ਪਿਆਰੇ ਪਰਮੇਸ਼ਵਰ। ਇਹ ਵਚਨ ਨੂੰ ਸੁਣਨ ਅਤੇ ਇਹਨਾਂ ਦੀ ਜ਼ਿੰਦਗੀ ਬਦਲ ਜਾਵੇ। ਤੁਸੀਂ ਸੰਭਾਲੋ, ਤੁਹਾਡਾ ਨਾਮ ਮੁਬਾਰਕ ਹੋਵੇ। ਸਾਡੀ ਬੇਨਤੀ ਪ੍ਰਵਾਨ ਕਰੋ, ਇਨ ਜੀਸਸ ਨੇਮ, ਆਮੀਨ, ਆਮੀਨ। God bless you, God bless you, God bless you. ਪ੍ਰਭੂ ਤੁਹਾਨੂੰ ਬਰਕਤ ਦੇਣ। ਅਸੀਂ ਉਮੀਦ ਕਰਦੇ ਹਾਂ ਅੱਜ ਦੀ ਇਸ ਛੋਟੀ ਜਿਹੀ ਮੁਲਾਕਾਤ ਵਿੱਚੋਂ ਤੁਸੀਂ ਬਰਕਤ ਪਾਈ ਹੈ।